ਜਿੰਨੇ ਵੀ ਲੋਕ ਧਾਰਮਿਕ ਹੁੰਦੇ ਆ, ਮਤਲਬ ਧਾਰਮਿਕ ਸੋਚ ਰੱਖਣ ਵਾਲੇ ਲੋਕ, ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ, ਹਿੰਦੂ, ਸਿੱਖ, ਈਸਾਈ ਜਾਂ ਮੁਸਲਿਮ, ਕੋਈ ਵੀ। ਤਾਂ ਮੈਨੂੰ ਕਿਤੇ ਨਾ ਕਿਤੇ ਇਹ ਲੱਗਦਾ ਕਿ ਹਰ ਇੱਕ ਬੰਦਾ ਜੋ ਧਾਰਮਿਕ ਆ, ਉਹਨੂੰ ਇੱਦਾਂ ਲੱਗਦਾ ਹੁੰਦਾ ਕਿ ਜੇ ਮੈਂ ਕੋਈ ਚੰਗਾ ਕੰਮ ਕਰੂੰਗਾ ਤਾਂ ਮੇਰੇ ਨਾਲ ਚੰਗਾ ਹੋਊਗਾ, ਜੇ ਮੈਂ ਕੋਈ ਮਾੜਾ ਕੰਮ ਕਰੂੰਗਾ ਤਾਂ ਮੇਰੇ ਨਾਲ ਮਾੜਾ ਹੋਊਗਾ। ਪਰ ਜੇ ਆਪਾਂ ਇਤਿਹਾਸ ਦੀਆਂ ਉਦਾਹਰਨਾਂ ਵੇਖੀਏ ਤਾਂ ਇੱਦਾਂ ਦੇ ਕਿੰਨੇ ਹੀ ਲੋਕ ਹੈ ਜਿਹੜੇ ਮਹਾਨ ਲੋਕ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕਰੇ ਨੇ ਲੋਕਾਂ ਲਈ, ਸਮਾਜ ਲਈ ਜਾਂ ਧਰਮ ਲਈ। ਤਾਂ ਹਰ ਇੱਕ ਇੱਥੋਂ ਤੱਕ ਕਿ ਆਪਣਾ ਪਰਿਵਾਰ ਵੀ ਵਾਰ ਦਿੱਤਾ ਉਹਨਾਂ ਨੇ। ਤਾਂ ਜੇ ਆਪਾਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਉਦਾਹਰਨ ਲਈਏ ਤਾਂ ਉਹਨਾਂ ਨੇ ਮਤਲਬ ਧਰਮ ਲਈ, ਸਮਾਜ ਲਈ ਕੀ ਕੀ ਮਤਲਬ ਉਹਨਾਂ ਦੀ ਦੇਣ ਸੀਗੀ। ਸ੍ਰੀ ਗੁਰੂ ਤੇਗ ਬਹਾਦਰ ਦੀ ਦੇਖੋ ਤੁਸੀਂ, ਹਿੰਦ ਦੀ ਚਾਦਰ ਜਿਹਨੂੰ ਕਹਿੰਦੇ ਆਪਾਂ, ਹਿੰਦੁਸਤਾਨ ਦੀ ਜਿਹਨੇ ਰੱਖਿਆ ਕੀਤੀ, ਤਾਂ ਉਹਨਾਂ ਨੇ ਵੀ ਤੁਸੀਂ ਦੇਖ ਲਓ ਕਿੰਨਾ ਦੁੱਖ ਹੰਢਾਇਆ, ਕਿੰਨਾ ਕੁਛ ਉਹਨਾਂ ਨੇ ਦੇਖਿਆ, ਆਪਣਾ ਸਾਰਾ ਪਰਿਵਾਰ ਹੈ ਜਿਹੜਾ ਉਹ ਸ਼ਹੀਦ ਹੁੰਦਾ ਦੇਖਿਆ। ਤਾਂ ਇਹ ਸਾਰੀਆਂ ਚੀਜ਼ਾਂ ਜੇ ਦੇਖਦੇ ਹਾਂ ਤਾਂ ਇਹ ਨਹੀਂ ਕਹਿ ਸਕਦੇ ਆਪਾਂ ਕਿ ਜੇ ਅਸੀਂ ਚੰਗਾ ਕੋਈ ਕੰਮ ਕਰਾਂਗੇ ਤਾਂ ਸਾਡੇ ਨਾਲ ਚੰਗਾ ਹੋਊਗਾ, ਜੇ ਕੋਈ ਮਾੜਾ ਕੰਮ ਕਰਾਂਗੇ ਤਾਂ ਮਾੜਾ ਹੋਊਗਾ। ਤੇ ਇੱਥੇ ਇੱਦਾਂ ਦੀਆਂ ਵੀ ਬਹੁਤ ਉਦਾਹਰਨਾਂ ਨੇ ਕਿ ਲੋਕਾਂ ਨੇ ਲੋਕਾਂ ਨਾਲ ਬਹੁਤ ਮਾੜਾ ਕੀਤਾ, ਬਹੁਤ ਲੋਕ ਮਾਰੇ ਨੇ ਲੋਕਾਂ ਨੇ। ਉੱਨੀ ਸੌ ਚੁਰਾਸੀ 'ਚ ਦੇਖ ਸਕਦੇ ਹਾਂ ਤੁਸੀਂ, ਸੰਤਾਲੀ 'ਚ ਦੇਖ ਸਕਦੇ ਹਾਂ। ਤਾਂ ਉਦੋਂ ਬਹੁਤ ਸਾਰੇ ਜਿਹੜੇ ਵੱਡੇ ਲੀਡਰ ਵੀ ਉੱਥੋਂ ਨਿਕਲੇ, ਤਾਂ ਜਿਨ੍ਹਾਂ ਦੇ ਅੱਗੇ ਪੀੜ੍ਹੀਆਂ ਨੇ ਬਹੁਤ ਸੁੱਖ ਭੋਗਿਆ, ਉਹਨਾਂ ਨੇ ਆਪ ਬਹੁਤ ਸੁੱਖ ਭੋਗਿਆ। ਤਾਂ ਇੱਥੇ ਮੈਨੂੰ ਨਹੀਂ ਲੱਗਦਾ ਕਿ ਜੇ ਆਪਾਂ ਕੋਈ ਮਾੜਾ ਕੰਮ ਕਰਾਂਗੇ ਤਾਂ ਆਪਣੇ ਨਾਲ ਮਾੜਾ ਹੋਊਗਾ, ਜੇ ਕੋਈ ਚੰਗਾ ਕੰਮ ਕਰਾਂਗੇ ਤਾਂ ਆਪਣੇ ਨਾਲ ਚੰਗਾ ਹੋਊਗਾ। ਤਾਂ ਇਹ ਆਪਣੀ ਇੱਕ ਸੋਚ ਹੁੰਦੀ ਆ, ਪਰ ਇਹ 'ਚ ਕਰਮਾਂ ਕੁਰਮਾਂ ਦਾ ਕੋਈ ਨਹੀਂ ਹੁੰਦਾ। ਦੂਜੀ ਗੱਲ ਇਹ ਕਿ ਬਹੁਤ ਸਾਰੇ ਲੋਕ ਆ ਜਿਹੜੇ ਵਾਸਤੂ ਸ਼ਾਸਤਰ ਜਾਂ ਰਾਸ਼ੀ ਵਿੱਚ ਯਕੀਨ ਕਰਦੇ ਨੇ ਕਿ ਜਿਹੜਾ ਬੰਦਾ ਇਸ ਟਾਈਮ ਜੰਮਿਆ ਉਹ ਉਹਦੀ ਆਪਾਂ ਉਸ ਦੇ ਅਕੋਰਡਿੰਗ ਹੀ ਰਾਸ਼ੀ ਹੁੰਦੀ ਆ ਕਿ ਉਹਦੇ ਨਾਲ ਫਿਊਚਰ 'ਚ ਇਹ ਹੋਊਗਾ, ਇਹ ਹੋਊਗਾ। ਤਾਂ ਉਹਦੇ ਲਈ ਵੀ ਕਿ ਇੱਕ ਹੀ ਇੱਕ ਸਮੇਂ 'ਤੇ ਕਿੰਨੇ ਹੀ ਜਵਾਕ ਜੰਮਦੇ ਆ ਇੱਕ ਸੈਕਿੰਡ 'ਚ, ਇੰਡੀਆ 'ਚ ਲਾ ਲਓ, ਸਾਰੀ ਦੁਨੀਆ 'ਤੇ ਲਾ ਲਓ, ਕਿੰਨੇ ਜਵਾਕ ਜੰਮਦੇ ਨੇ। ਤਾਂ ਉਹਨਾਂ 'ਚੋਂ ਸਾਰੀ ਤਾਂ ਨਹੀਂ ਮਤਲਬ ਉਸ ਟਾਈਮ 'ਤੇ ਜਿਹੜੇ ਜੰਮਦੇ ਆ ਉਹ ਕਾਮਯਾਬ ਹੋ ਜਾਂਦੇ ਨੇ, ਜਾਂ ਸਾਰੇ ਉਹਨਾਂ 'ਚੋਂ ਜਿਹੜੇ ਆ ਉਹ ਗਰੀਬੀ 'ਚ ਚਲੇ ਜਾਂਦੇ ਨੇ। ਇੱਕ ਜੇ ਛੋਟੀ ਜਿਹੀ ਉਦਾਹਰਨ ਲਈਏ, ਜਾਂ ਜਿਸ ਟਾਈਮ 'ਤੇ ਸਲਮਾਨ ਖਾਨ ਜਾਂ ਸ਼ਾਹਰੁਖ ਖਾਨ ਜੰਮਿਆ ਹੋਊਗਾ ਤਾਂ ਉਸ ਟਾਈਮ ਹੋਰ ਵੀ ਬਹੁਤ ਸਾਰੇ ਮੁੰਡੇ ਕੁੜੀਆਂ ਜਿਹੜੇ ਜੰਮੇ ਹੋਣੇ ਨੇ, ਪਰ ਉਹ ਸਾਰੇ ਤਾਂ ਨਹੀਂ ਉਹ ਸਟਾਰ ਬਣ ਗਏ। ਤਾਂ ਇਹ ਸਾਰੀਆਂ ਫਾਲਤੂ ਦੀਆਂ ਚੀਜ਼ਾਂ ਹੁੰਦੀਆਂ ਨੇ। ਤਾਂ ਜੇ ਆਪਾਂ ਇੱਕ ਚੰਗਾ ਇਨਸਾਨ ਬਣਨਾ ਤਾਂ ਇਹ ਸੋਚ ਕੇ ਨਹੀਂ ਬਣਨਾ ਹੁੰਦਾ ਕਿ ਆਪਾਂ ਜੇ ਇਹ ਕੰਮ ਕਰਾਂਗੇ ਤਾਂ ਫੇਰ ਹੀ ਮਤਲਬ ਮੇਰੇ ਨਾਲ ਕੁਛ ਚੰਗਾ ਹੋਊਗਾ। ਜੇ ਤੁਹਾਡੇ ਨਾਲ ਚੰਗਾ ਹੋਣਾ ਏ ਤਾਂ ਉਹ ਉੱਦਾਂ ਵੀ ਹੋ ਜਾਣਾ, ਜੇ ਤੁਸੀਂ ਮਾੜਾ ਕਰੋ ਚੰਗਾ ਕਰੋ ਉਹ ਮੈਟਰ ਨਹੀਂ ਕਰਦਾ। ਬਸ ਜੇ ਟਰਾਈ ਕਰ ਸਕਦੇ ਹਾਂ ਤਾਂ ਇੱਕ ਚੰਗਾ ਇਨਸਾਨ ਬਣਨ ਦੀ ਕੋਸ਼ਿਸ਼ ਕਰੋ, ਤਾਂ ਬਾਕੀ ਸਾਰੀਆਂ ਚੀਜ਼ਾਂ ਤਾਂ ਹੁੰਦੀਆਂ ਹੀ ਰਹਿੰਦੀਆਂ ਨੇ।